ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ punjabpolice constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਤੁਹਾਨੂੰ ਪਤਾ ਹੈ ਕਿ ਤੁਹਾਡੇ ਫਿਜ਼ੀਕਲ ਹੋ ਚੁੱਕੇ ਨੇ, ਹੁਣ ਤੁਹਾਡਾ ਜਿਹੜਾ ਨੈਕਸਟ ਪ੍ਰੋਸੈਸ ਹੈ ਉਹ ਹੋਣਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦਾ। ਤੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੁਝ ਬੱਚਿਆਂ ਦੇ ਡਾਊਟ ਆ ਰਹੇ ਸੀ। ਵੈਸੇ ਆਪਾਂ ਪਹਿਲਾਂ ਇੱਕ ਦੋ ਵੀਡੀਓ ਇਸ 'ਤੇ ਕੰਪਲੀਟਲੀ ਆਪਾਂ ਇਨ ਡਿਟੇਲ ਪਾ ਚੁੱਕੇ ਹਾਂ ਕਿ ਤੁਹਾਨੂੰ ਜਿਹੜੇ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ, ਠੀਕ ਹੈ, ਤੇ ਡਾਕੂਮੈਂਟਸ ਦੀਆਂ ਕਿਹੜੀ ਕਿਹੜੀ ਫੋਟੋ ਕਾਪੀ ਚਾਹੀਦੀਆਂ ਨੇ, ਅਗਰ ਤੁਹਾਡੀਆਂ ਕੀ ਗਲਤੀਆਂ ਨੇ। ਅੱਜ ਕੁਝ ਬੱਚਿਆਂ ਦੇ ਪਿਛਲੀਆਂ ਵੀਡੀਓਜ਼ ਉੱਤੇ ਡਾਊਟ ਸੀ ਕਿ ਸਰ ਸਾਨੂੰ ਜਿਹੜਾ ਹੈਗਾ ਜਿਹੜਾ ਆਪਾਂ ਐਫੀਡੇਵਿਟ ਕਰਵਾਉਣਾ, ਉਸ ਐਫੀਡੇਵਿਟ ਦਾ ਸਾਨੂੰ ਫੋਰਮੈਟ ਦਿਓ ਕਿ ਕਿਸ ਤਰੀਕੇ ਨਾਲ ਜਿਹੜਾ ਅਸੀਂ ਐਫੀਡੇਵਿਟ ਲਿਖਵਾਉਣਾ। ਤਾਂ ਆਪਾਂ ਇੱਕ ਤੁਹਾਨੂੰ ਸਪੈਸ਼ਲ ਅੱਜ ਸਵੇਰੇ ਉਸ ਦੇ ਰਿਲੇਟਡ ਵੀਡੀਓ ਅਪਲੋਡ ਕਰਕੇ ਦੇ ਦਿੱਤੀ ਸੀ ਕਿ ਕਿਸ ਤਰੀਕੇ ਦਾ ਜਿਹੜਾ ਐਫੀਡੇਵਿਟ ਕੀ ਚੀਜ਼ ਹੁੰਦੀ ਹੈ, ਕਿਸ ਤਰੀਕੇ ਦਾ ਇਹ ਦਿਖਦਾ ਤੇ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਲਿਖਵਾਉਣਾ, ਕਿਹੜੇ ਕੈਫੇ ਵਾਲੇ ਤੋਂ ਲਿਖਵਾਉਣਾ ਤੇ ਇਹ ਕਚਹਿਰੀਆਂ ਦੇ ਵਿੱਚੋਂ ਜਾਂ ਕਿਤੋਂ ਵੀ ਮਿਲਦਾ, ਕਿੰਨਾ ਇਹਦਾ ਜਿਹੜਾ ਹੈਗਾ ਖਰਚਾ ਆ ਜਾਂਦਾ, ਟੋਟਲ ਕੋਸਟ ਕਿੰਨੀ ਆ। ਆਪਾਂ ਸਾਰਾ ਐਫੀਡੇਵਿਟ ਬਾਰੇ ਤੁਹਾਨੂੰ ਜਾਣਕਾਰੀ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਦੇਤੀ ਸੀ। ਤੇ ਉਹਦੇ ਨੀਚੇ ਹੁਣ ਕੁਝ ਬੱਚਿਆਂ ਦੇ ਡਾਊਟ ਆ ਰਹੇ ਸੀਗੇ, ਫਿਰ ਵੀ ਕੁਛ ਨਾ ਕੁਛ ਬੱਚਿਆਂ ਦੇ ਮਨ 'ਚ ਸ਼ੱਕ ਹੁੰਦੇ ਆ, ਸ਼ੰਕਾ ਹੁੰਦੀ ਹੈ, ਤੇ ਬੱਚਿਆਂ ਨੇ ਜਿਹੜੇ ਉਹ ਆਪਣੇ ਡਾਊਟ ਪੁੱਛੇ। ਤਾਂ ਹੁਣ ਵੈਸੇ ਤਾਂ ਮੈਂ ਉਹਨਾਂ ਨੂੰ ਰਿਪਲਾਈ ਵੈਸੇ ਮੈਂ ਕਰ ਰਿਹਾ ਇਕੱਲਾ ਇਕੱਲਾ ਕਰਕੇ, ਪਰ ਫਿਰ ਵੀ ਬਾਈ ਚਾਂਸ ਹੋ ਜਾਂਦਾ ਕਈ ਵਾਰ ਰਿਪਲਾਈ ਨਹੀਂ ਹੁੰਦਾ, ਤਾਂ ਕੁਛ ਬੱਚਿਆਂ ਨੂੰ ਇਹ ਲੱਗਦਾ ਕਿ ਸਰ ਸਾਡਾ ਜਾਣ ਕੇ ਨਹੀਂ ਰਿਪਲਾਈ ਕਰ ਰਹੇ। ਇੰਨੇ ਜ਼ਿਆਦਾ ਮਤਲਬ ਕਿ ਕਮੈਂਟ ਆਉਂਦੇ ਨੇ ਬੱਚਿਆਂ ਦੇ ਉਸ ਚੀਜ਼ਾਂ ਲਈ, ਕਿਉਂਕਿ ਇੱਕ ਵਾਰ ਇਹ ਹੁੰਦਾ ਨਾ ਸਿਮਿਲਰ ਕਮੈਂਟ ਹੁੰਦੇ ਨੇ ਕਈ ਜੀ ਬੱਚਿਆਂ ਦੇ, ਮਤਲਬ ਪਹਿਲੇ ਬੱਚੇ ਦੀ ਜਿਵੇਂ ਨੇਮ 'ਚ ਪ੍ਰੋਬਲਮ ਆ, ਠੀਕ ਆ, ਅਤੇ ਇਹਦੇ ਨਾਲ ਤਿੰਨ ਚਾਰ ਕਮੈਂਟ ਹੋਰ ਪਏ ਨੇ ਨੇਮ ਵਾਲੇ ਪ੍ਰੋਬਲਮ ਵਾਲੇ। ਤਾਂ ਇਸ ਕਰਕੇ ਜਿਹੜੀ ਆਪਾਂ Q&A series ਲੈ ਕੇ ਆਏ ਹਾਂ, ਆਪਾਂ ਬੱਚਿਆਂ ਦੇ ਡਾਊਟ ਲੈਣੇ ਕਮੈਂਟਾਂ ਦੇ ਵਿੱਚ, ਤਾਂ ਕਿ ਜਿਹੜਾ ਮੈਂ ਕਿਸੇ ਇੱਕ ਬੱਚੇ ਦਾ ਕਮੈਂਟ ਚੱਕਿਆ ਉਹਦੇ ਨਾਲ ਤਿੰਨ ਚਾਰ ਬੱਚਿਆਂ ਦੇ ਜਿਹੜੇ ਕਮੈਂਟ ਹੈ ਉਹ ਜਿਹੜੇ ਹੈਗਾ ਡਾਊਟ ਹੈ ਉਹ ਕਲੀਅਰ ਹੋ ਜਾਣ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਡੇ ਨਾਲ ਵੀ ਕੋਈ ਤੁਹਾਡਾ ਦੋਸਤ ਮਿੱਤਰ ਜਾਂ ਤੁਹਾਡੇ ਕੋਈ ਰਿਲੇਟਿਵ, ਤੁਹਾਡਾ ਕੋਈ ਬੱਚਾ ਸਟੂਡੈਂਟ, ਅਗਰ ਕੋਈ ਕਿਸੇ ਦੀ ਗਲਤੀ ਹੈ ਡਾਕੂਮੈਂਟਸ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਆ, ਤਾਂ ਉਹਨੂੰ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਦੇ ਵੀ ਜਿਹੜੇ ਹੈਗੇ ਡਾਊਟ ਸਾਰੇ ਕਲੀਅਰ ਹੋ ਸਕਣ। ਤੇ ਜਿਹੜੇ ਅੱਜ ਦੇ ਆਪਾਂ ਕਮੈਂਟ ਹੈ ਉਹ ਸਾਰੇ ਆਪਾਂ ਸਟਾਰਟ ਕਰਦੇ ਹਾਂ। ਤੇ ਮੈਂ ਇਹ ਕੁਛ ਕਮੈਂਟਾਂ ਦੇ ਜਿਹੜੇ ਆਪਾਂ ਸਕਰੀਨਸ਼ਾਟ ਲਗਾਏ ਹੋਏ ਨੇ, ਜਿਹੜੇ ਜਿਹੜੇ ਆਪਾਂ ਨੂੰ ਜ਼ਰੂਰੀ ਲੱਗੇ, ਤੇ ਕੁਛ ਬੱਚਿਆਂ ਦੇ ਜਿਹੜੇ ਮੈਂ ਪਰਸਨਲੀ ਰਿਪਲਾਈ ਕਰਤੇ ਸੀਗੇ, ਤੇ ਜਿਹੜੇ ਬੱਚਿਆਂ ਦੇ ਹੁਣ ਸਿਮਿਲਰ ਕਮੈਂਟ ਆ ਰਹੇ ਸੀ ਕਈ ਕਈ ਬੱਚਿਆਂ ਦੇ, ਉਹਨਾਂ ਲਈ ਆਪਾਂ ਇਹ ਜਿਹੜੀ ਵੀਡੀਓ ਬਣਾਈ ਆ। ਤੇ ਹੁਣ ਆਪਾਂ ਜਿਹੜਾ ਪਹਿਲਾ ਕਮੈਂਟ ਦੇਖਦੇ ਹਾਂ। ਤੇ ਇਹ ਬੱਚਿਆਂ ਦੇ ਜਿਹੜੇ ਕਮੈਂਟ ਕਰੇ ਹੋਏ ਸੀ, ਸਰ ਜਿਹੜਾ ਨੰਬਰ ਮੈਂ ਫੋਰਮ ਫਿਲ ਕਰਦੇ ਟਾਈਮ ਦਿੱਤਾ ਉਹ ਹੁਣ ਇਨਐਕਟਿਵ ਹੈ, ਕੋਈ ਚੱਕਰ ਤਾਂ ਨਹੀਂ? ਦੇਖੋ ਅਗਰ ਹੋ ਸਕਦਾ ਤਾਂ ਉਹਨੂੰ ਐਕਟਿਵ ਕਰਵਾ ਲਓ। ਤੇ ਐਕਟਿਵ ਕਰਵਾ ਕੇ, ਕਿਉਂਕਿ ਜਿਹੜਾ ਹੁਣ ਤੁਹਾਡੀਆਂ ਸਾਰੀਆਂ ਅੱਗੇ ਤੁਹਾਡੇ SMS ਆਉਣੇ ਆ, ਵੈਸੇ ਤਾਂ ਤੁਹਾਡੇ ਈਮੇਲ ਦੇ ਥਰੂ ਵੀ ਆਈ ਜਾਂਦੇ ਰਹਿੰਦੇ ਆ, ਈਮੇਲ 'ਤੇ ਮੇਲ ਆਪਣੀ ਹੋ ਗਈ, ਈਮੇਲ 'ਤੇ ਜਿਹੜਾ ਤੁਹਾਡਾ ਨੰਬਰ ਹੈ ਮੋਬਾਈਲ ਨੰਬਰ, ਠੀਕ ਹੈ, ਇਹਨਾਂ ਨੂੰ ਤੁਸੀਂ ਐਕਟਿਵ ਰੱਖੋ, ਇਹ ਤੁਹਾਡੀਆਂ ਸੇਮ ਹੋਣ ਜਿਹੜੀਆਂ ਤੁਹਾਡੇ ਫੋਰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਬਾਕੀ ਤੁਹਾਡੇ ਈਮੇਲ ਦੇ ਉੱਪਰ ਵੀ ਆ ਹੀ ਜਾਣਗੇ ਜੀ ਸਾਰਾ ਕੁਛ ਡਾਟਾ ਜਿਹੜਾ, ਪਰ ਕਈ ਵਾਰ ਹੋ ਜਾਂਦਾ ਕਿ ਈਮੇਲ ਦੇ ਉੱਪਰ ਕੋਈ ਡਾਟਾ ਇਹ ਜਿਹੜਾ ਹੈਗਾ ਈਮੇਲ ਜਿਹੜੀ ਨਹੀਂ ਆਉਂਦੀ ਪੰਜਾਬ ਪੁਲਿਸ ਦੁਆਰਾ ਭੇਜੀ ਹੋਈ, ਕਈ ਵਾਰ ਨੈਟਵਰਕ ਇਸ਼ੂ ਹੋ ਜਾਂਦਾ ਜਾਂ ਟਰੈਫਿਕਿੰਗ ਜ਼ਿਆਦਾ ਹੁੰਦੀ ਹੈ ਨੈਟਵਰਕ ਦੇ ਉੱਤੇ, ਤਾਂ ਕਰਕੇ ਜਿਹੜੀ ਮੇਲ ਨਹੀਂ ਆਉਂਦੀ, ਤਾਂ ਕਰਕੇ ਜਿਹੜਾ ਤੁਹਾਡਾ ਨੰਬਰ ਵੀ ਐਕਟਿਵ ਹੋਣਾ ਚਾਹੀਦਾ। ਪਰ ਅਗਰ ਇਹ ਹੈ ਕਿ ਤੁਹਾਨੂੰ ਮੇਲ ਦੇ ਥਰੂ ਅਗਰ ਕੋਈ ਇਨਫੋਰਮੇਸ਼ਨ ਆ ਜਾਂਦੀ ਆ, ਤਾਂ ਤੁਸੀਂ ਜਦੋਂ ਤੁਹਾਡੀ ਡੀਵੀ ਹੋਊਗੀ ਤਾਂ ਤੁਸੀਂ ਉੱਥੇ ਆਪਣਾ ਨੰਬਰ ਚੇਂਜ ਕਰਵਾਇਓ ਡੀਵੀ ਦੇ ਵਿੱਚ। ਜਿਵੇਂ ਜਿਸ ਤਰੀਕੇ ਨਾਲ ਅੱਜ ਤੁਹਾਨੂੰ ਮੈਂ ਸਵੇਰੇ ਐਫੀਡੇਵਿਟ ਦੀ ਵੀਡੀਓ ਦਿਖਾਈ ਸੀ ਕਿ ਸਰ ਪਹਿਲਾਂ ਮੇਰਾ ਉੱਥੇ ਜਿਹੜਾ ਹੈਗਾ ਐਫੀਡੇਵਿਟ ਦੇ ਵਿੱਚ ਤੁਸੀਂ ਲਿਖਵਾਉਣਾ ਕਿ ਪਹਿਲਾਂ ਮੇਰਾ ਇਹ ਨੰਬਰ ਜਿਹੜਾ ਫਾਰਮ ਦੇ ਵਿੱਚ ਅਪਲਾਈ ਕੀਤਾ ਹੋਇਆ ਸੀ, ਪਰ ਕਿਸੇ ਕਾਰਨ ਮੈਨੂੰ ਇਹ ਆਪਣਾ ਜਿਹੜਾ ਨੰਬਰ ਚੇਂਜ ਕਰਨਾ ਪੈ ਰਿਹਾ, ਤੇ ਆਪਣਾ ਨਵਾਂ ਨੰਬਰ ਤੇ ਪੁਰਾਣਾ ਨੰਬਰ ਉੱਥੇ ਮੈਂਸ਼ਨ ਕਰ ਦਿਓ ਤੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਤੁਹਾਡਾ ਜਿਹੜਾ ਨੰਬਰ ਵੀ ਚੇਂਜ ਹੋ ਜੂ। ਪਰ ਫਿਲਹਾਲ ਅੱਜ ਦੀ ਘੜੀ ਜਿਹੜਾ ਤੁਹਾਡਾ ਨੰਬਰ ਹੈ, ਮੋਬਾਈਲ ਨੰਬਰ ਤੁਹਾਡਾ ਲੱਗਿਆ ਹੋਇਆ, ਉਹਨੂੰ ਤੁਸੀਂ ਐਕਟਿਵ ਕਰਵਾਓ, ਠੀਕ ਹੈ। ਤੇ ਸੈਕਿੰਡ ਕਮੈਂਟ ਆਪਣਾ, ਸਰ ਮੇਰਾ ਫਾਰਮ ਮੇ ਅਨਮੈਰਿਡ ਲਿਖਾ ਹੈ, ਮੈਰਿਡ ਆਉਣਾ ਸੀ, ਕੋਈ ਪ੍ਰੋਬਲਮ ਤਾਂ ਨਹੀਂ ਜੀ? ਇਹਦੀ ਦੇਖੋ ਕੋਈ ਪ੍ਰੋਬਲਮ ਨਹੀਂ ਤੇ ਨਾ ਹੀ ਇਹਦੇ ਨਾਲ ਤੁਹਾਡੀ ਕੋਈ ਮਤਲਬ ਕਿ ਭਰਤੀ ਦਾ ਸੰਬੰਧ ਆ। ਉੱਥੇ ਜਿਹੜਾ ਹੈਗਾ ਤੁਸੀਂ ਦੱਸ ਦਿਓ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ। ਇਹਦੇ ਲਈ ਐਫੀਡੇਵਿਟ ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਕਿ ਮੈਂ ਜਿਹੜਾ ਹੈਗਾ ਮੈਰਿਡ ਹਾਂ ਪਰ ਇੱਥੇ ਅਨਮੈਰਿਡ ਲਿਖਿਆ ਗਿਆ, ਜਾਂ ਮੈਂ ਅਨਮੈਰਿਡ ਹਾਂ ਇੱਥੇ ਮੈਰਿਡ ਲਿਖਿਆ ਗਿਆ, ਤਾਂ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। 0% ਮਤਲਬ ਕਿ ਕੋਈ ਇਹਦਾ ਰਿਸਕ ਨਹੀਂ ਹੈਗਾ, ਠੀਕ ਹੈ। ਆਪਣੇ ਮੈਰਿਡ ਅਨਮੈਰਿਡ ਹੋਣ ਨਾਲ ਉਹ ਮਤਲਬ ਕਿ ਆਪਣੀ ਜੋਬ 'ਤੇ ਕੋਈ ਫਰਕ ਨਹੀਂ ਪੈਂਦਾ, ਠੀਕ ਆ। ਤੇ ਅੱਗੇ ਆਪਣਾ ਨੈਕਸਟ ਕਮੈਂਟ ਆ, ਬਾਈ ਮੈਂ ਫਾਰਮ ਫਿਲ ਕਰਨ ਵੇਲੇ ਸਕੂਲ ਦਾ ਫੁੱਲ ਨੇਮ ਭਰਿਆ ਸੀ, ਬਟ ਸਰਟੀਫਿਕੇਟ 'ਤੇ ਸ਼ਾਰਟ ਫਾਰਮ 'ਚ ਲਿਖਿਆ ਹੋਇਆ ਸਕੂਲ ਨੇਮ, ਕੋਈ ਚੱਕਰ ਤਾਂ ਨਹੀਂ? ਦੇਖੋ ਇਸ ਦਾ ਕੋਈ ਚੱਕਰ ਨਹੀਂ ਹੈਗਾ, ਪਰ ਅਗਰ ਜਿਹੜੇ ਤੁਹਾਡੇ ਅਫੀਸ਼ੀਅਲ ਸਰਟੀਫਿਕੇਟ ਨੇ ਉਹਨਾਂ ਦੇ ਉੱਤੇ ਸ਼ਾਰਟ ਫਾਰਮ ਦੇ ਲਿਖਿਆ ਹੋਇਆ, ਤਾਂ ਤੁਸੀਂ ਇਸ ਚੀਜ਼ ਦਾ ਵੀ ਐਫੀਡੇਵਿਟ ਕਰਵਾ ਲਿਓ। ਵੈਸੇ ਇਹਦਾ ਕੋਈ ਇਸ਼ੂ ਨਹੀਂ ਹੈਗਾ, ਪਰ ਕਈ ਵਾਰੀ ਇਹ ਹੋ ਜਾਂਦਾ ਕਿ ਜਦੋਂ ਤੁਹਾਡੀ ਨੈਕਸਟ ਫਾਈਨਲ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਉਸ ਸਮੇਂ ਕੋਈ ਪ੍ਰੋਬਲਮ ਆ ਸਕਦੀ ਆ, ਤਾਂ ਕਰਕੇ ਤੁਸੀਂ ਹੁਣੀ ਜਿਹੜਾ ਐਫੀਡੇਵਿਟ ਕਰਵਾ ਕੇ ਲੈ ਜਾਓ ਕਿ ਜਿਹੜਾ ਹੈਗਾ ਬਾਈ ਟਾਈਪਿੰਗ ਹੈ, ਤੁਸੀਂ ਉੱਥੇ ਹਮੇਸ਼ਾ ਇਹੀ ਭਰਨਾ ਜਿਹੜੀ ਤੁਸੀਂ ਐਫੀਡੇਵਿਟ ਕਰਵਾਉਣਾ ਕਿ ਬਾਈ ਟਾਈਪਿੰਗ ਮਿਸਟੇਕ ਮੇਰਾ ਫੁੱਲ ਨਾਮ ਸੀ ਸ਼ਾਰਟ ਲਿਖਿਆ ਗਿਆ ਜਾਂ ਸ਼ਾਰਟ ਨਾਮ ਸੀ ਫੁੱਲ ਲਿਖਿਆ ਗਿਆ, ਠੀਕ ਹੈ। ਐਫੀਡੇਵਿਟ ਕਰਵਾ ਕੇ ਲੈ ਜਾਓ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ। ਤੇ ਨੈਕਸਟ ਹੈਗੀ ਆ, ਸਰ 2024 ਵਿੱਚ ਸਟੂਡੈਂਟ ਸਿਲੈਕਟ ਹੋਏ ਨੇ, ਉਹਨਾਂ ਨੇ ਆਪਦੇ ਡਾਕੂਮੈਂਟ ਬਟਾਲੀਅਨ ਵਿੱਚ ਸਬਮਿਟ ਕਰਵਾ ਦਿੱਤੇ, 2025 ਵਿੱਚ ਡਾਕੂਮੈਂਟ ਵੈਰੀਫਿਕੇਸ਼ਨ ਕਿਵੇਂ ਕਰਾਉਣੀ ਆ? ਦੇਖੋ ਜਿਹੜੇ 2024 ਦੇ ਬੱਚੇ ਨੇ, ਜਿਹੜੇ ਵੀ ਬੱਚਿਆਂ ਦੇ ਜਿਹੜੀ ਬਟਾਲੀਅਨ ਦੇ ਵਿੱਚ ਉਹਨਾਂ ਦੇ ਡਾਕੂਮੈਂਟ ਜਾਂ ਜਿਹੜੇ ਵੀ ਡਿਸਟ੍ਰਿਕਟ ਦੇ ਵਿੱਚ ਉਹਨਾਂ ਦੇ ਡਾਕੂਮੈਂਟ ਸਬਮਿਟ ਹੋਏ ਨੇ, ਉਹ ਉੱਥੇ ਆਪਦੀ ਜਿਹੜੀ ਬਟਾਲੀਅਨ ਦੇ ਵਿੱਚ ਜਾਓ, ਉਹਨਾਂ ਤੋਂ ਜਿਹੜਾ ਹੈਗਾ ਪਤਾ ਕਰੋ ਕਿ ਜਿਹੜੀ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਆ, ਕਿਉਂਕਿ ਕੁਛ ਬਟਾਲੀਅਨ ਅਤੇ ਡਿਸਟ੍ਰਿਕਟ ਦੀ ਹਜੇ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਹੋਈ, ਕਿਉਂਕਿ ਜਿਹੜੇ ਹੈਗੇ ਤੁਹਾਡੇ ਡਾਕੂਮੈਂਟਸ ਉਹ ਸਾਰੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਭੇਜ ਦਿੱਤੇ ਜਾਂਦੇ। ਜਿਹੜੇ ਵੀ ਮਤਲਬ ਕਿ ਤੁਹਾਡੇ ਬੋਰਡ ਜਿਹੜੀ ਯੂਨੀਵਰਸਿਟੀ ਜਾਂ ਕਿਸੇ ਬੋਰਡ ਦੇ ਅੰਡਰ ਆਉਂਦੇ ਨੇ, ਉਹ ਉਹਨਾਂ ਨੂੰ ਉੱਥੇ ਚੈਕਿੰਗ ਕਰਨ ਲਈ ਭੇਜ ਦਿੱਤਾ ਜਾਂਦਾ। ਅਗਰ ਉਹ ਉੱਥੇ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਮੇ ਵੀ ਹੋ ਸਕਦਾ ਤੁਹਾਨੂੰ NOC ਲੈਣੀ ਪਵੇ, ਤਾਂ ਇਸ ਬਾਰੇ ਜਿਹੜੀ ਤੁਹਾਡੀ ਜਾਣਕਾਰੀ ਹੈ ਤੁਹਾਨੂੰ ਤੁਹਾਡੀ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚੋਂ ਹੀ ਮਿਲ ਸਕਦੀ ਆ, ਠੀਕ ਹੈ। ਕੈਟਾਗਰੀ ਦਾ ਨਿਊ ਸਰਟੀਫਿਕੇਟ ਬਣਵਾਏ ਹੋਏ ਨੇ, ਉਹ ਚੱਲ ਜੂਗਾ? ਹਾਂਜੀ ਚੱਲ ਜੂਗਾ, ਜਿਹੜਾ ਤੁਸੀਂ ਭਰਤੀ ਦੇ ਨਾਲ ਅਟੈਚ ਕਰਿਆ ਸੀ। ਅਗਰ ਕਿਸੇ ਬੱਚੇ ਦਾ ਇਹ ਡਾਊਟ ਹੈਗਾ ਸੇਮ, ਤਾਂ ਜਿਹੜਾ ਵੀ ਤੁਸੀਂ ਫੋਰਮ ਫਿਲ ਕਰਨ ਵੇਲੇ ਅਪਲਾਈ ਕਰਿਆ ਸੀ, ਨਾਲੇ ਤਾਂ ਉਹ ਨਾਲ ਲੈ ਕੇ ਜਾਇਓ ਅਤੇ ਨਾਲੇ ਜਿਹੜਾ ਪੁਰਾਣਾ ਨਾਲ ਲੈ ਕੇ ਜਾਣਾ, ਅਤੇ ਇਹਨਾਂ ਦੀਆਂ ਤਿੰਨ ਤਿੰਨ ਫੋਟੋ ਕਾਪੀਆਂ, ਤਿੰਨੇ ਫੋਟੋ ਕਾਪੀਆਂ ਦੇ ਉੱਤੇ ਸਾਈਨ ਹੋਣੇ ਚਾਹੀਦੇ ਆ, ਠੀਕ ਆ। ਨੈਕਸਟ ਆ ਗਿਆ ਆਪਣਾ, ਸਰ ਮੇਰੀ DMC ਅਤੇ ਆਧਾਰ ਕਾਰਡ 'ਚ ਨੇਮ ਸੈੱਟ ਆ, ਫਾਦਰ ਰਜਿੰਦਰ ਸਿੰਘ ਆ, DMC ਆਧਾਰ ਕਾਰਡ ਤੇ ਵੋਟਰ ਕਾਰਡ ਤੇ, ਪੈਨ ਕਾਰਡ ਤੇ ਰਜਿੰਦਰ ਸਿੰਘ ਆ। ਇਹਦੇ 'ਚ ਕੋਈ ਪ੍ਰੋਬਲਮ ਤਾਂ ਨਹੀਂ? ਦੇਖੋ, ਇਹ ਆਈ ਤੇ ਈ ਦੇ ਫਰਕ ਹੈ। ਇਹਦੇ ਲਈ ਵੀ ਤੁਸੀਂ ਜਿਹੜਾ ਹੈਗਾ ਐਫੀਡੇਵਿਟ ਕਰਵਾ ਲਿਓ। ਅਗਰ ਤੁਸੀਂ ਉੱਥੇ ਪੈਨ ਕਾਰਡ ਨਹੀਂ ਜਿਹੜਾ ਹੈਗਾ, ਅਗਰ ਮਤਲਬ ਕਿ ਪੈਨ ਕਾਰਡ ਤੁਸੀਂ ਐਜ਼ ਏ ਪ੍ਰੂਫ ਲਾਇਆ ਹੋਇਆ, ਤਾਂ ਤੁਹਾਨੂੰ ਜਿਹੜਾ ਹੈਗਾ ਐਫੀਡੇਵਿਟ ਕਰਵਾਉਣ ਦੀ ਲੋੜ ਪਊਗੀ ਕਿ ਇਹ ਜਿਹੜਾ ਮਤਲਬ ਕਿ ਗਲਤੀ ਨਾਲ ਨੇਮ ਜਿਹੜਾ ਉਹ ਹੋਇਆ ਹੋਇਆ ਅਤੇ ਮੈਂ ਅੱਗੇ ਜਾ ਕੇ ਇਸ ਨੂੰ ਜਿਹੜਾ ਹੈਗਾ ਪੈਨ ਕਾਰਡ ਨੂੰ ਅਪਲਾਈ ਕਰਕੇ ਚੇਂਜ ਕਰਵਾ ਲੂੰਗਾ। ਪਰ ਫਿਲਹਾਲ ਤੁਹਾਡੇ ਕੋਲ 20 ਤੋਂ 25 ਦਿਨਾਂ ਦਾ ਟਾਈਮ ਹੈ। ਅਗਰ ਤੁਹਾਡੇ ਕੋਈ ਸਰਟੀਫਿਕੇਟ, ਤੁਹਾਡੇ ਕੋਈ ਡਾਕੂਮੈਂਟ ਦੇ ਵਿੱਚ ਕੋਈ ਪ੍ਰੋਬਲਮ ਆ, ਤਾਂ ਤੁਸੀਂ ਇਹਨੂੰ ਹੁਣੇ ਜਿਹੜਾ ਹੈਗਾ ਕਰੈਕਟ ਕਰਵਾ ਸਕਦੇ ਹੋ। ਇਹ ਨਾ ਹੋਵੇ ਮੌਕੇ 'ਤੇ ਆ ਕੇ ਤੁਹਾਡੇ ਨਾਲ ਕੋਈ ਊਚ ਨੀਚ ਹੋ ਜਾਵੇ ਅਤੇ ਤੁਸੀਂ ਭਰਤੀ 'ਚੋਂ ਬਾਹਰ ਹੋ ਜਾਓ, ਠੀਕ ਹੈ। 20 ਤੋਂ 25 ਦਿਨਾਂ ਦੇ ਵਿੱਚ ਤੁਸੀਂ ਖੇਚਲ ਕਰੋ, ਥੋੜ੍ਹੇ ਤੋਰਾ ਫੇਰਾ ਕਰੋ। ਤੁਸੀਂ ਜਿੱਥੇ ਵੀ ਹੁਣ ਜਿਵੇਂ ਆਪਣੇ ਕੁਛ ਬੱਚਿਆਂ ਦੇ 10th ਅਤੇ ਪਲੱਸ 2 ਦੇ ਜਿਹੜਾ ਹੈਗਾ ਸਰਟੀਫਿਕੇਟਾਂ ਦੇ ਵਿੱਚ ਫਰਕ ਹੈ, ਤਾਂ ਤੁਸੀਂ ਜਾ ਕੇ ਮੋਹਾਲੀ ਬੋਰਡ ਇੱਥੋਂ ਅਪਲਾਈ ਕਰਕੇ ਮੋਹਾਲੀ ਬੋਰਡ ਤੋਂ ਖੁਦ ਜਾ ਕੇ ਜਿਹੜਾ ਆਪਣਾ ਸਰਟੀਫਿਕੇਟ ਫੜ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਵੇਟ ਕਰੋਗੇ ਕਿ ਬਾਏ ਪੋਸਟ ਆ ਜੇ, ਤਾਂ ਉਹ ਇਹ ਹੋ ਸਕਦਾ ਮਹੀਨਾ ਲੱਗ ਜੇ। ਅਗਰ ਤੁਸੀਂ ਇੱਥੋਂ ਆਪਣੀ ਜਿਹੜੇ ਕੈਫੇ ਵਾਲੇ ਤੋਂ ਕਿਸੇ ਤੋਂ ਵੀ ਕਰਵਾ ਕੇ ਕਿ ਮੈਂ ਆਪਣਾ ਜਿਹੜਾ ਨੇਮ ਸੈੱਟ ਕਰਵਾਉਣਾ, ਤਾਂ ਤੁਸੀਂ 10 ਦਿਨਾਂ ਦੇ ਵਿੱਚ ਚੰਡੀਗੜ੍ਹ ਜਾਂ ਮੋਹਾਲੀ ਬੋਰਡ ਆਪਣਾ ਜਿਹੜਾ PSEB ਦਾ, ਅਤੇ ਉੱਥੋਂ ਜਾ ਕੇ ਤੁਸੀਂ ਆਪਣਾ ਸਰਟੀਫਿਕੇਟ ਫੜ ਸਕਦੇ ਹੋ, ਠੀਕ ਹੈ। ਤਾਂ ਜਲਦ ਤੋਂ ਜਲਦ ਜਿਹੜੇ ਆਪਣੇ ਤੁਹਾਡੇ ਡਾਕੂਮੈਂਟਾਂ ਦੇ ਵਿੱਚ, ਜਿਵੇਂ ਇਸ ਬੱਚੇ ਨੇ ਕਿਹਾ ਪੈਨ ਕਾਰਡ ਦੇ ਵਿੱਚ ਪ੍ਰੋਬਲਮ ਆ, ਤਾਂ ਤੁਸੀਂ ਪੈਨ ਕਾਰਡ ਦੁਬਾਰਾ ਅਪਲਾਈ ਕਰ ਦਿਓ। 10 ਤੋਂ 12 ਦਿਨਾਂ ਦੇ ਵਿੱਚ ਪੈਨ ਕਾਰਡ ਆ ਜਾਂਦਾ ਨਵਾਂ ਬਣ ਕੇ, ਕੋਈ ਇਸ਼ੂ ਨਹੀਂ ਹੈਗਾ। 20 ਤੋਂ 25 ਦਿਨਾਂ ਤੱਕ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹਾਲੇ ਹੋਣੀ ਆ, ਤਾਂ ਤੁਸੀਂ ਜਿਹੜਾ ਹੈਗਾ ਆਪਣਾ ਪੈਨ ਕਾਰਡ ਹੀ ਨਵਾਂ ਚੇਂਜ ਕਰਵਾ ਲਓ ਅਤੇ ਅਪਡੇਟ ਕਰਵਾ ਲਓ, ਉਹਨੂੰ ਨਾਮ ਨੂੰ ਸਹੀ ਕਰਵਾ ਲਓ, ਠੀਕ ਹੈ। ਇਸ ਚੀਜ਼ ਪਿੱਛੇ ਕੋਈ ਰਿਸਕ ਨਾ ਲਓ, ਸੋਰੀ। ਹੁਣ ਆਪਣਾ ਨੈਕਸਟ ਹੈਗਾ, ਸਰ ਤੁਸੀਂ ਕਿਹਾ ਸੀ ਵੀ ਫਾਈਨਲ ਮੈਰਿਟ ਲਿਸਟ ਮੈਡੀਕਲ ਤੋਂ ਪਹਿਲਾਂ ਵੀ ਹੀ ਆਵੇਗੀ, ਫਿਰ ਮਤਲਬ ਮੈਡੀਕਲ 'ਚੋਂ ਕਿਸੇ ਨੂੰ, ਇਹ ਦੇਖੋ ਜਿਹੜਾ ਮੈਡੀਕਲ ਵਾਲਾ ਡਾਊਟ ਆ, ਇਹ ਮੈਂ ਸਾਰੇ ਬੱਚਿਆਂ ਦਾ ਕਲੀਅਰ ਕਰ ਦੇਣਾ ਕਿ ਅਗਰ ਤੁਸੀਂ 1746 ਕੈਂਡੀਡੇਟ ਹੋ, ਠੀਕ ਹੈ, ਤੁਹਾਡੀ ਫਾਈਨਲ ਲਿਸਟ ਆ ਗਈ ਅਤੇ ਫਾਈਨਲ 'ਚੋਂ ਸਮਝੋ 1000 ਬੰਦਾ ਜਿਹੜਾ ਹੈਗਾ ਆਰਮਡ 'ਚ ਵਗ ਗਿਆ, 746 ਜਿਹੜੇ ਡਿਸਟ੍ਰਿਕਟ 'ਚ ਵਗ ਗਏ। ਦੇਖੋ ਤੁਹਾਡੀ ਜਿਹੜੀ ਇਹ 1746 ਵਿੱਚ ਆਉਣਗੇ, ਸਿਰਫ ਮੈਡੀਕਲ ਇਹਨਾਂ ਦਾ ਹੋਊਗਾ। ਮੈਡੀਕਲ ਦੇ ਵਿੱਚੋਂ ਮਤਲਬ ਕਿ ਆਪਾਂ ਕਹਿ ਸਕਦੇ 0.001% ਚਾਂਸ ਹੁੰਦਾ ਕਿ ਕਿਸੇ ਨੂੰ ਬਾਹਰ ਕੱਢਣਾ। ਉਹ ਵੀ ਉਸ ਬੱਚੇ ਨੂੰ ਬਾਹਰ ਕੱਢਦੇ ਆ ਜਿਹਦਾ ਕੋਈ ਮੇਜਰ ਕੇਸ ਹੋਵੇ, ਕਿਸੇ ਨੂੰ ਅੱਖਾਂ ਤੋਂ ਹੀ ਮਤਲਬ ਕਿ ਕਲਰ ਬਲਾਈਂਡ ਨਾ ਹੋਵੇ। ਸਭ ਤੋਂ ਮੇਨ ਗੱਲ ਹੈ ਕਲਰ ਬਲਾਈਂਡ। ਕਿਸੇ ਦੀ ਮਤਲਬ ਕਿ ਨੀ ਨੋਕ ਹੈ, ਕਿਸੇ ਦੀ ਨਿਗਾਹ ਘੱਟ ਹੈ, ਕਿਸੇ ਦੀ ਕੋਈ ਬਾਂਹ ਜਾਂ ਆਪਾਂ ਕਹਿ ਸਕਦੇ ਹਾਂ ਕੋਈ ਬੋਨ ਫ੍ਰੈਕਚਰ ਹੁੰਦੀਆਂ ਨੇ, ਠੀਕ ਹੈ, ਉਹ ਸਭ ਕੁਛ ਕਲੀਅਰ ਹੋ ਜਾਂਦਾ। ਬਸ ਬੰਦਾ ਜਿਹੜਾ ਹੈਗਾ ਕਲਰ ਬਲਾਈਂਡ ਨਾ ਹੋਵੇ ਅਤੇ ਕੋਈ ਮੇਜਰ ਪ੍ਰੋਬਲਮ ਨਾ ਹੋਵੇ, ਬਾਕੀ ਸਭ ਕੁਛ ਚੱਲ ਜਾਂਦਾ, ਕੋਈ ਇਸ਼ੂ ਨਹੀਂ ਹੁੰਦਾ, ਠੀਕ ਹੈ। ਅਤੇ DV physical ਤੋਂ ਕਿੰਨੇ ਟਾਈਮ ਬਾਅਦ ਹੁੰਦਾ ਸਰ? ਦੇਖੋ ਜਿਹੜਾ ਹੁਣ TCS ਦਾ ਟੈਂਡਰ ਆ, ਉਹ 2025 ਵਿੱਚ ਜਿਹੜਾ ਹੈਗਾ ਖਤਮ ਹੋ ਰਿਹਾ 31 ਦਸੰਬਰ 2025। ਅਗਰ ਇਹ ਖਤਮ ਨਾ ਹੋਇਆ ਹੁੰਦਾ ਤਾਂ ਹੋ ਸਕਦਾ 2-3 ਮਹੀਨੇ ਲੱਗ ਜਾਂਦੇ, ਪਰ ਇਹ ਹੁਣ ਜਿਹੜਾ 31 ਦਸੰਬਰ 2025 ਨੂੰ TCS ਦਾ ਟੈਂਡਰ ਖਤਮ ਹੋ ਰਿਹਾ, ਤਾਂ ਕਰਕੇ ਫਿਲਹਾਲ ਤੁਹਾਡੇ ਕੋਲ 15 ਤੋਂ 20 ਦਿਨ, ਆਪਾਂ 20 ਦਿਨ ਮੈਕਸੀਮਮ ਮੰਨ ਕੇ ਚੱਲ ਰਹੇ ਹਾਂ ਕਿ ਤੁਹਾਡੇ ਕੋਲ 20 ਦਿਨ ਪਏ ਨੇ। ਤੁਸੀਂ ਅਗਰ ਕੋਈ ਸਰਟੀਫਿਕੇਟ 'ਚ ਪ੍ਰੋਬਲਮ ਆ ਤਾਂ ਤੁਸੀਂ ਉਹਨੂੰ ਠੀਕ ਕਰਵਾ ਲਓ, ਠੀਕ ਹੈ। ਅਤੇ 20 ਦਿਨ ਤੁਸੀਂ ਮੰਨ ਕੇ ਚੱਲੋ ਕਿ ਤੁਹਾਡਾ 20 ਦਿਨਾਂ 'ਚ DV ਲਈ ਰਿਜ਼ਲਟ ਆ ਜਾਊਗਾ ਅਤੇ ਰਿਜ਼ਲਟ ਤੋਂ ਬਾਅਦ ਤੁਹਾਡੀ DV ਹੋ ਜਾਊਗੀ, ਠੀਕ ਹੈ। ਅਤੇ ਰਿਜ਼ਲਟ ਆਪਾਂ ਮੰਨ ਕੇ ਚੱਲ ਸਕਦੇ ਹਾਂ 20 ਦਿਨਾਂ ਤੱਕ ਰਿਜ਼ਲਟ ਆ ਜੂ ਅਤੇ 3-4 ਦਿਨਾਂ ਬਾਅਦ ਰਿਜ਼ਲਟ ਤੋਂ DV ਤੁਹਾਡੀ ਸਟਾਰਟ ਹੋ ਜੂਗੀ ਅਤੇ DV ਹੋਊ ਤੁਹਾਡੀ 82 ਬਟਾਲੀਅਨ ਚੰਡੀਗੜ੍ਹ ਵਿਖੇ, ਸਾਰੇ ਜਿਹੜੇ ਵੀ ਕੈਂਡੀਡੇਟ ਤੁਸੀਂ ਸਿਲੈਕਟ ਹੋਵੋਗੇ, ਠੀਕ ਹੈ।
ਸਰ, ਮੇਰੇ 10th ਅਤੇ 12th ਦੇ ਸਰਟੀਫਿਕੇਟ 'ਚ ਫਾਦਰ ਨੇਮ ਜਸਵੀਰ ਸਿੰਘ ਲਿਖਿਆ ਹੋਇਆ, ਬਟ ਬਾਕੀ ਸਾਰੇ ਡਾਕੂਮੈਂਟਸ 'ਚ ਜਸਬੀਰ ਆਈ ਨਾਲ ਪਾਇਆ ਹੋਇਆ, ਠੀਕ ਆ। ਦੇਖੋ, ਇਹ 'ਚ ਪ੍ਰੋਬਲਮ ਹੈ, ਇਸ ਨੂੰ ਜਿਹੜਾ ਹੈਗਾ ਪਹਿਲਾਂ ਹੀ ਕਿਹਾ ਕਿ ਤੁਹਾਡੇ ਕੋਲ 20 ਤੋਂ 22 ਦਿਨ ਪਏ ਨੇ, ਤੁਸੀਂ ਇਹਨੂੰ ਹੁਣੇ ਅਪਡੇਟ ਕਰਵਾ ਲਓ। 20-22 ਦਿਨਾਂ ਦੇ ਵਿੱਚ ਤੁਹਾਡਾ ਜਿਹੜਾ 10th ਜਿਹੜਾ ਮਤਲਬ ਕਿ ਚਲੋ ਤੁਸੀਂ ਆਧਾਰ ਕਾਰਡ ਜਿਹੜਾ ਛੇਤੀ ਬਦਲ ਸਕਦਾ, ਠੀਕ ਆ, ਆਧਾਰ ਕਾਰਡ ਬਦਲ ਜੂਗਾ, ਅਤੇ ਅਗਰ ਆਧਾਰ ਕਾਰਡ ਤੁਹਾਡਾ ਚੇਂਜ ਹੋ ਗਿਆ ਤਾਂ ਤੁਸੀਂ ਐਫੀਡੇਵਿਟ ਕਰਵਾ ਕੇ ਲੈ ਜਾਓਗੇ। ਇਸ ਚੀਜ਼ ਦਾ ਇਸ਼ੂ ਸਿਰਫ ਇਹੀ ਬਣ ਸਕਦਾ ਕਿ ਤੁਹਾਨੂੰ ਜਿਹੜੀ ਪ੍ਰੋਬਲਮ ਆ ਸਕਦੀ ਹੈ, ਇਸ ਲਈ ਤੁਹਾਡੇ ਜਿਹੜੇ ਮਤਲਬ ਕਿ ਤੁਸੀਂ ਆਪਣਾ ਇਹਨੂੰ ਅਪਡੇਟ ਕਰਵਾ ਲਓ ਜਲਦੀ ਤੋਂ ਜਲਦੀ। ਅਗਰ ਖੇਚਲ ਕਰੋਗੇ ਤਾਂ ਇਹ 10 ਤੋਂ 15 ਦਿਨਾਂ ਦੇ ਵਿੱਚ ਅਪਡੇਟ ਕਰਵਾ ਸਕਦੇ ਹੋ ਤੁਸੀਂ, ਠੀਕ ਹੈ। ਵੀਰੇ, ਸਾਰੇ ਪੁਆਇੰਟ ਕਲੀਅਰ ਕਰ ਦਿਓ, ਡੀਵੀ ਕਦੋਂ ਤੱਕ ਹੋ ਸਕਦੀ ਹੈ? ਦੇਖੋ ਜੀ, ਆਪਾਂ ਜਿਹੜਾ ਹੈ ਕਹਿ ਸਕਦੇ ਕਿ 20-25 ਦਿਨਾਂ ਤੱਕ ਤੁਹਾਡੀ ਡੀਵੀ ਦੀ ਜਿਹੜੀ ਹੈਗੀ ਡੇਟ ਆ ਜਾਊਗੀ, ਰਿਜ਼ਲਟ ਆ ਜਾਊਗਾ ਡੀਵੀ ਵਾਲਾ, ਫਿਰ ਡੇਟ ਆ ਜਾਊਗੀ। ਅਤੇ ਫਿਲਹਾਲ ਤਾਂ ਜਿਹੜੀ ਭਰਤੀ ਵਾਲੀ ਗੱਲ ਕਰੀ ਆ ਤੁਸੀਂ ਕਿ ਭਰਤੀ 2025 ਵਿੱਚ ਪੂਰੀ ਹੋ ਜਾਊਗੀ, ਫਿਲਹਾਲ ਤਾਂ ਇਹ ਜਿਹੜਾ ਹੈਗਾ ਮਤਲਬ ਕਿ ਉੱਪਰੋਂ ਇਹੀ ਖਬਰ ਆ ਕਿ 2025 ਦੇ ਵਿੱਚ ਇਹ ਭਰਤੀ ਤੁਹਾਨੂੰ ਮਤਲਬ ਕਿ ਤੁਹਾਡਾ ਫਾਈਨਲ ਰਿਜ਼ਲਟ ਦੇ ਦੇਣਗੇ, ਡੀਵੀ ਤੋਂ ਬਾਅਦ ਆ ਜਿਹੜਾ ਫਾਈਨਲ ਰਿਜ਼ਲਟ, ਜਿਹਦੇ ਵਿੱਚ 1746 ਬੱਚੇ ਰੱਖਣੇ ਆ, ਕਿਉਂਕਿ ਜਿਹੜੇ TCS ਦਾ ਟੈਂਡਰ ਆ 31 ਦਸੰਬਰ 2025 ਤੱਕ, ਇਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਅਤੇ TCS ਦੀ ਜ਼ਿੰਮੇਵਾਰੀ ਸਿਰਫ ਇਹ 1746 ਬੱਚਿਆਂ ਦਾ ਰਿਜ਼ਲਟ ਦੇਣਾ ਹੁੰਦਾ। ਇਹ ਤੋਂ ਤੁਹਾਡੀ ਮੈਡੀਕਲ ਹੋ ਗਿਆ, ਤੁਹਾਡੀ ਜੁਆਇਨਿੰਗ ਹੋ ਗਈ, ਇਹ ਪੰਜਾਬ ਸਰਕਾਰ ਦੇ ਹੱਥਾਂ 'ਚ, ਉਹ 2026 'ਚ ਕਰਵਾਉਂਦੀ ਆ ਜਾਂ 2027 'ਚ ਜਾਂ 2025 ਦੇ ਵਿੱਚ ਹੀ ਕਰਵਾਉਂਦੀ ਆ, ਇਹ ਦੇਖੋ ਉਹਨਾਂ ਦੀ ਜ਼ਿੰਮੇਵਾਰੀ ਆ। ਅਤੇ ਨੈਕਸਟ ਆ ਗਿਆ ਆਪਣਾ, ਸਰ ਜੀ ਬੋਲ ਰਹੇ ਨੇ ਕਿ TCS ਦਾ, ਹਾਂਜੀ, ਇਹ ਜਿਹੜਾ ਹੈਗਾ 31 ਦਸੰਬਰ 2025 ਤੋਂ ਖਤਮ ਹੋ ਜਾਊਗਾ, ਉਸ ਤੋਂ ਪਹਿਲਾਂ ਜਿਹੜੀ ਭਰਤੀ ਦਾ ਤੁਹਾਡਾ ਫਾਈਨਲ ਰਿਜ਼ਲਟ, ਫਾਈਨਲ ਤੁਹਾਡੀ ਲਿਸਟਾਂ ਜਾਰੀ ਹੋ ਜਾਣਗੀਆਂ, ਠੀਕ ਹੈ। ਸਰ, ਮੇਰਾ ਡਾਊਟ ਪਲੀਜ਼ ਕਲੀਅਰ ਕਰੋ ਸਰ, ਅਦਰ ਸਟੇਟ ਕੀ ਗਰਲ ਕੀ कट ऑफ बॉयज़ की कट ऑफ के बराबर जाएगी क्या या फिर गर्ल्स की ਜਨਰਲ ਕੈਟਾਗਰੀ ਕੇ ਬਰਾਬਰ ਲੱਗੇਗੀ? ਜਿਹੜੀਆਂ ਅਦਰ ਸਟੇਟ, ਚਾਹੇ ਗਰਲਜ਼ ਨੇ ਚਾਹੇ ਬੋਆਏ ਨੇ, ਉਹਨਾਂ ਨੂੰ, ਠੀਕ ਹੈ, ਓਪਨ ਅਨਰਿਜ਼ਰਵ ਕੈਟਾਗਰੀ ਦੇ ਵਿੱਚ ਪਾਇਆ ਜਾਂਦਾ ਅਤੇ ਉਹਨਾਂ ਦੀ ਜਿਹੜੀ ਕੱਟ ਆਫ ਹੈ ਉਹ ਜਨਰਲ ਬੋਆਏਜ਼ ਦੇ ਇਕੁਅਲ ਜਾਊਗੀ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ, ਠੀਕ ਹੈ। ਚਾਹੇ ਉਹ ਉੱਧਰ SC category ਤੋਂ ਨੇ, BC category ਤੋਂ ਨੇ, ਪਰ ਉਹ ਜਨਰਲ ਕੈਟਾਗਰੀ ਦੇ ਜਿਹੜੇ ਬੋਆਏਜ਼ ਨੇ ਉਹਨਾਂ ਦੇ ਵਿੱਚ ਹੀ ਗਿਣੇ ਜਾਣਗੇ ਕੁੜੀਆਂ ਨੂੰ ਵੀ, ਠੀਕ ਹੈ। ਅਤੇ 83 ਮਾਰਕਸ ਨੇ ਸਰ ਮੇਰੇ, ਹਾਂਜੀ, ਤੁਹਾਡਾ ਆਰਮਡ ਹੋ ਸਕਦਾ। ਸਰ, EWS 2024-25 ਚਾਹੀਦਾ ਸੀ ਪੋਸਟ ਟਾਈਮ, ਬਟ 2023-24 ਲਗਾ ਦਿੱਤਾ ਅਤੇ ਹੁਣ 24-25 ਵੀ ਨਹੀਂ, ਮੇਰੇ DV ਵਿੱਚ ਕੋਈ ਪ੍ਰੋਬਲਮ ਆ ਸਕਦੀ ਆ? ਦੇਖੋ, DV ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜਾ ਹੈਗਾ 2024-25 ਦਾ ਜਿਹੜਾ ਤੁਸੀਂ ਪੋਸਟ ਦੇ ਭਰਨ ਵੇਲੇ ਨਾਲ ਲਾਇਆ ਸੀ, ਤੁਸੀਂ ਉਸ ਨੂੰ ਜਿਹੜਾ ਹੈਗਾ ਨਾਲ ਲੈ ਕੇ ਜਾਣਾ, ਅਤੇ ਜਿਹੜਾ 2024-25 ਦਾ ਤੁਸੀਂ ਗੱਲ ਕਰ ਰਹੇ ਹੋ, ਇਹਨੂੰ ਤੁਸੀਂ ਅਪਲਾਈ ਕਰ ਦਿਓ, ਰਿਨਿਊ ਇਹ 10 ਤੋਂ 12 ਦਿਨਾਂ ਦੇ ਵਿੱਚ ਰਿਨਿਊ ਹੋ ਜਾਂਦਾ, ਠੀਕ ਆ। 10 ਤੋਂ 12 ਦਿਨਾਂ ਦਾ ਕੋਈ ਪ੍ਰੋਸੈਸ ਨਹੀਂ, ਤੁਸੀਂ ਰਿਨਿਊ ਕਰ ਦਿਓ। ਅਗਰ ਤੁਹਾਡੇ ਕੋਲ ਪੁਰਾਣਾ ਤੁਹਾਡਾ ਸਰਟੀਫਿਕੇਟ ਹੈਗਾ, ਤੁਸੀਂ ਆਪਦੇ ਜਿਹੜੇ ਕਿ ਤਹਿਸੀਲ 'ਚ ਜਾਓ, ਤੁਸੀਂ ਆਪਣੀ ਕਚਹਿਰੀਆਂ 'ਚ ਜਾਓ, ਠੀਕ ਹੈ, ਉੱਥੇ ਤੁਸੀਂ ਆਪਣਾ ਟੋਕਨ ਨੰਬਰ ਲੈਣਾ। ਟੋਕਨ ਨੰਬਰ ਲੈ ਕੇ ਜਦੋਂ ਤੁਸੀਂ ਅਪਲਾਈ ਕਰੋਗੇ, 5 ਮਿੰਟਾਂ ਦੇ ਵਿੱਚ ਰੀਨਿਊ ਹੋ ਜਾਊਗਾ, ਕੋਈ ਇਸ਼ੂ ਨਹੀਂ ਹੈਗਾ। 5 ਦਿਨਾਂ ਦੇ ਵਿੱਚ ਰਿਨਿਊ, ਮਤਲਬ ਕਿ 5 ਮਿੰਟਾਂ ਦੇ ਵਿੱਚ ਰਿਨਿਊ ਹੋ ਜੂ ਅਤੇ 10-12 ਦਿਨਾਂ ਦੇ ਵਿੱਚ ਉਹ ਆ ਜਾਊਗਾ। ਤੁਸੀਂ ਆਪਣੀ ਜਿਹੜਾ ਕਚਹਿਰੀਆਂ 'ਚ ਜਾ ਕੇ ਫੜ ਲਿਓ, ਕੋਈ ਇਸ਼ੂ ਨਹੀਂ ਹੈਗਾ। ਇਹ ਤੁਹਾਡਾ 10 ਮਿੰਟਾਂ ਦਾ ਕੰਮ ਹੈਗਾ, ਤੁਸੀਂ ਖੇਚਲ ਕਰ ਸਕਦੇ ਹੋ, ਠੀਕ ਹੈ। ਸਰ, ਮੇਰਾ EWS certificate 2024-25 ਦਾ ਬਣਿਆ ਹੋਇਆ, ਦਸੰਬਰ 2024 'ਚ ਬਣਿਆ ਸੀ ਕਿ ਨਹੀਂ? ਜੀ, ਕੋਈ ਚੱਕਰ ਨਹੀਂ, ਦਸੰਬਰ 2024 'ਚ ਮਤਲਬ ਕਿ ਇੱਕ ਸਾਲ ਹੋਇਆ, ਕੋਈ ਇਸ਼ੂ ਨਹੀਂ ਹੈਗਾ।
ਅਤੇ ਤੁਸੀਂ ਜਿਹੜਾ ਹੈਗਾ ਇਹੀ ਨਾਲ ਲੈ ਕੇ ਜਾਣਾ, ਇਸ ਦੀਆਂ ਫੋਟੋ ਕਾਪੀਆਂ ਤੁਸੀਂ ਨਾਲ ਲੈ ਕੇ ਜਾਣੀਆਂ ਨੇ, ਠੀਕ ਹੈ। ਬਾਈ ਜਨਰਲ ਵਾਲਿਆਂ ਨੂੰ ਡੋਮੀਸਾਈਲ ਸਰਟੀਫਿਕੇਟ, ਹਾਂਜੀ ਬਾਈ ਜ਼ਰੂਰਤ ਪੈਂਦੀ ਆ, ਠੀਕ ਹੈ। ਫਿਲਹਾਲ ਤਾਂ ਜ਼ਰੂਰਤ ਪੈਂਦੀ ਆ ਅਤੇ ਮੇ ਵੀ ਹੋ ਸਕਦਾ ਉਹ ਅੱਗੇ ਜਾ ਕੇ ਨਾ ਮੰਗਣ, ਪਰ ਤੁਸੀਂ ਉਹਦਾ ਜਿਹੜਾ ਹੈਗਾ ਬਣਾ ਕੇ ਰੱਖੋ। ਇਹ ਸਾਰਾ ਪ੍ਰੋਸੈਸ 10-12 ਦਿਨਾਂ ਦਾ ਹੁੰਦਾ। ਸਾਰੇ ਜਿਹੜੇ ਸਰਟੀਫਿਕੇਟਾਂ ਦੀ ਤੁਸੀਂ ਗੱਲ ਕਰਦੇ ਹੋ, 10 ਤੋਂ 12 ਦਿਨਾਂ ਦੇ ਵਿੱਚ ਕਚਹਿਰੀਆਂ 'ਚ ਜਾਂ ਤੁਹਾਡੇ ਘਰੇ ਆ ਜਾਂਦੇ ਆ, ਠੀਕ ਆ, ਬਾਏ ਡਾਕ। ਤਾਂ ਤੁਸੀਂ ਆਪਣਾ ਜਿਹੜਾ ਬਣਵਾ ਕੇ ਰੱਖੋ, ਜ਼ਰੂਰਤ ਪੈਣੀ ਆ। ਅਤੇ ਕਈ ਵਾਰ ਉਹ ਮੰਗਦੇ ਵੀ ਨਹੀਂ ਅਤੇ ਕਈ ਵਾਰ ਮੰਗ ਵੀ ਲੈਂਦੇ ਆ ਅਗਰ ਉਹਨਾਂ ਨੂੰ ਕੋਈ ਡਾਊਟ ਲੱਗੇ, ਠੀਕ ਆ। ਸਰ ਮੈਂ ਪੰਜਾਬ ਪੁਲਿਸ ਦੀ ਤਿਆਰੀ ਕਰ ਰਿਹਾ ਹਾਂ। ਸਰ ਮੇਰੀ ਚੈਸਟ 76 ਹੈ ਅਤੇ ਹਾਈਟ 5'10 ਅਤੇ ਵਜਨ 54 kg, ਕੋਈ ਦਿੱਕਤ ਤਾਂ ਨਹੀਂ ਆਉਂਦੀ? ਬਾਕੀ sir long jump, high jump, running ਮੈਂ ਕੱਢ ਦੂੰ ਮੇਰੀ। ਦੇਖੋ ਜੀ, ਨਾ ਤਾਂ ਤੁਹਾਡੀ ਉੱਥੇ ਚੈਸਟ ਮਿਣਦੇ ਆ, ਠੀਕ ਆ, ਨਾ ਤੁਹਾਡਾ ਉੱਥੇ ਹਾਈਟ ਮਿਣਦੇ। ਹਾਈਟ ਜਿਹੜੀ ਹੈਗੀ ਆ ਪੰਜ, ਮਤਲਬ ਕਿ ਮੁੰਡਿਆਂ ਲਈ ਹੈਗੀ ਆ 5'7", ਠੀਕ ਹੈ। ਹਾਈਟ ਅਗਰ ਤੁਹਾਡੀ ਹੈਗੀ ਆ ਤਾਂ ਠੀਕ ਹੈ। ਅਤੇ ਵਜਨ ਵੂਜਨ, ਮਤਲਬ ਕਿ ਵਜਨ ਅਤੇ ਹਾਈਟ ਦਾ ਇਸ ਦੇ ਵਿੱਚ ਕੋਈ ਚੱਕਰ ਨਹੀਂ। ਤੁਹਾਡੀ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਹੈਗਾ ਐਗਜ਼ਾਮ ਕਲੀਅਰ ਹੋਣਾ ਚਾਹੀਦਾ, ਠੀਕ ਆ। ਫਿਰ ਤੁਹਾਡਾ ਫਿਜ਼ੀਕਲ ਕਲੀਅਰ ਹੋਣਾ ਚਾਹੀਦਾ। ਫਿਜ਼ੀਕਲ ਦੇ ਵਿੱਚ ਰਨਿੰਗ ਹੋ ਗਈ, ਠੀਕ ਹੈ, ਲੌਂਗ ਜੰਪ ਹੋ ਗਿਆ ਅਤੇ ਹਾਈ ਜੰਪ ਹੋ ਗਿਆ, ਇਹ ਤਿੰਨੇ ਚੀਜ਼ਾਂ ਅਤੇ ਫਿਰ ਹਾਈਟ ਹੋ ਗਈ। ਇਹ ਚਾਰੇ ਚੀਜ਼ਾਂ ਜਿਹੜੀਆਂ ਤੁਹਾਡੀਆਂ ਕਲੀਅਰ ਹੋਣੀਆਂ ਚਾਹੀਦੀਆਂ ਨੇ। ਹੋਰ ਨਾ ਤੁਹਾਡੀ ਉੱਥੇ ਮਤਲਬ ਕਿ ਚੈਸਟ ਨਹੀਂ ਮਿਣੀ ਜਾਂਦੀ, ਕੋਈ ਤੁਹਾਡਾ ਉੱਥੇ ਵਜਨ ਨਹੀਂ ਮਿਣਿਆ ਜਾਂਦਾ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਪਿਤਾ ਦੇ ਕੀ ਕੀ ਡਾਕੂਮੈਂਟ ਲੱਗਦੇ ਨੇ? ਤੁਹਾਡੇ ਜਿਹੜੇ ਫਾਦਰ ਸਾਹਿਬ ਦੇ ਨੇ ਉਹ ਕੋਈ ਵੀ ਡਾਕੂਮੈਂਟ ਨਹੀਂ ਲੱਗੂਗਾ, ਸਿਰਫ ਉੱਥੇ ਤੁਹਾਡੇ ਡਾਕੂਮੈਂਟ ਲੱਗਣਗੇ। ਤੁਹਾਡੀ 10th ਦਾ, ਤੁਹਾਡਾ ਜਿਹੜਾ ਹੈਗਾ ਪਲੱਸ 2 ਦਾ, ਤੁਹਾਡਾ ਆਧਾਰ ਕਾਰਡ, ਤੁਹਾਡਾ ਪੈਨ ਕਾਰਡ, ਅਗਰ ਤੁਸੀਂ ਕੋਈ ਐਜ਼ ਏ ਪ੍ਰੂਫ ਇਹਨਾਂ 'ਚੋਂ ਕੋਈ ਵੀ ਵਰਤਿਆ ਹੋਇਆ, ਠੀਕ ਹੈ। ਜਿਹੜੇ ਜਿਹੜੇ ਸਰਟੀਫਿਕੇਟ ਤੁਸੀਂ ਪੋਸਟ ਭਰਨ ਵੇਲੇ ਨਾਲ ਲਾਏ ਸੀਗੇ ਉਹ ਸਾਰੇ, ਠੀਕ ਹੈ। ਤਿੰਨ ਚਾਰ ਫੋਟੋਆਂ ਅਤੇ ਸਾਰਿਆਂ ਦੀਆਂ ਫੋਟੋ ਸਟੇਟਸ, ਅਗਰ ਤੁਸੀਂ ਐਕਸ ਸਰਵਿਸਮੈਨ ਹੋ, SC BC ਹੋ ਜਾਂ EWS ਦਾ ਸਰਟੀਫਿਕੇਟ ਨਾਲ ਆਇਆ ਤਾਂ ਤੁਹਾਡੇ ਕਾਸਟ ਸਰਟੀਫਿਕੇਟ, ਠੀਕ ਹੈ। ਅਤੇ ਬਸ ਇਹੀ ਚੀਜ਼ ਜਿਹੜੇ ਡਾਕੂਮੈਂਟਸ ਲੱਗਦੇ ਨੇ। ਮਦਰ ਆਪਣੇ ਪੇਰੈਂਟਸ ਦਾ ਕੋਈ ਡਾਕੂਮੈਂਟ ਨਹੀਂ ਲੱਗਦਾ। ਸਰ ਮੇਰਾ ਐਕਸ ਸਰਵਿਸਮੈਨ ਡਿਪੈਂਡੈਂਟ ਲੱਗਿਆ ਆ, ਪਰ ਮੈਂ ਕਦੋਂ ਡਾਕੂਮੈਂਟ ਅਪਲੋਡ ਕਰਵਾਏ ਸੀ, 2024 ਕਰਵਾ ਦਿੱਤਾ ਸੀ, ਪਰ ਹੁਣ ਨਿਊ 2025 ਵਾਲਾ ਬਣਵਾਇਆ ਹੈ ਅਤੇ ਚੱਲ ਜਾਊਗਾ? ਹਾਂਜੀ, ਤੁਸੀਂ 2024 ਦਾ ਵੀ ਨਾਲ ਲੈ ਜਾਓ ਉੱਥੇ, ਠੀਕ ਹੈ, ਅਤੇ ਇਹਦੀਆਂ ਤਿੰਨ ਫੋਟੋ ਕਾਪੀਆਂ ਅਤੇ 2025 ਦਾ ਵੀ ਨਾਲ ਲੈ ਜਾਓ ਅਤੇ ਇਹਦੀਆਂ ਵੀ ਤਿੰਨ ਫੋਟੋ ਕਾਪੀਆਂ। ਬਾਕੀ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਹੈ। ਦੋਵੇਂ ਨਾਲ ਲੈ ਜਾਓ, ਇਸ ਚੀਜ਼ ਨੂੰ ਮਤਲਬ ਕਿ ਬੇਫਿਕਰ ਹੋ ਕੇ ਇਸ ਚੀਜ਼ ਵੱਲੋਂ ਰਹੋ। ਦੋਵੇਂ ਨਾਲ ਲੈ ਜਾਓ ਅਤੇ ਤਿੰਨ ਤਿੰਨ ਫੋਟੋ ਕਾਪੀਆਂ ਅਤੇ ਉੱਤੇ ਸਾਈਨ ਇਹਨਾਂ ਦੇ ਤੁਹਾਡੇ ਕਰੇ ਹੋਣ, ਠੀਕ ਹੈ। ਅਤੇ ਸਰ ਮੈਂ ਆਪਣੀ 10th 2020 corona time ਕੀਤੀ ਸੀ ਅਤੇ ਮੇਰਾ A+ grade C, but form apply ਕਰਨ ਸਮੇਂ ਮਾਰਕਸ ਨਹੀਂ ਫਿਲ ਹੋ ਰਹੇ ਸੀ। ਫਿਰ ਮੈਂ ਸੋਚਿਆ ਇਸ ਨੂੰ ਪਰਸੈਂਟੇਜ 'ਚ ਕਨਵਰਟ ਕਰਕੇ ਐਵਰੇਜ ਲੈ ਲੈਂਦਾ, ਫਿਰ ਮੈਂ 95% ਭਰਤੇ ਸੀ ਰੂਲਸ ਅਕੋਰਡਿੰਗ, ਬਟ ਮੇਰੇ 650 ਟੋਟਲ ਮਾਰਕਸ ਦੇ 95% 617.5 ਮਾਰਕਸ ਬਣਦੇ ਸੀ ਅਤੇ ਪੁਆਇੰਟ ਵੀ ਫਿਲ ਨਹੀਂ ਸੀ ਹੋ ਰਹੇ ਅਤੇ ਮੈਂ 100% ਹੀ ਫਿਲ ਕਰਤੇ, ਕੋਈ ਚੱਕਰ ਤਾਂ ਨਹੀਂ? ਦੇਖੋ ਜੀ, ਇਹਦਾ ਕੋਈ ਚੱਕਰ ਨਹੀਂ। ਮੈਂ ਤੁਹਾਨੂੰ ਜਿਹੜੀ ਸਵੇਰੇ ਵੀਡੀਓ ਐਫੀਡੇਵਿਟ ਵਾਲੀ ਬਣਵਾਈ ਸੀ, ਵੀਡੀਓ ਤੁਹਾਨੂੰ ਅਪਲੋਡ ਕਰਕੇ ਦਿੱਤੀ ਸੀ, ਤੁਸੀਂ ਉਸੇ ਤਰੀਕੇ ਨਾਲ ਐਫੀਡੇਵਿਟ ਬਣਵਾਉਣਾ ਅਤੇ ਉਹਦੇ ਵਿੱਚ ਲਿਖਣਾ ਕਿ ਸਰ ਉੱਥੇ ਮਤਲਬ ਕਿ ਉਹ ਐਫੀਡੇਵਿਟ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਟਾਈਪਰਾਈਟਰ ਲਿਖ ਦੂਗਾ ਕਿ ਮੇਰੇ ਇੰਨੇ ਮਾਰਕਸ ਸੀ, ਕਿ ਮੇਰੇ 50, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਮੇਰੇ 50% ਮਾਰਕਸ ਨੇ, ਪਰ ਉੱਥੇ ਟਾਈਪਿੰਗ ਮਿਸਟੇਕ ਨਾਲ ਮੈਥੋਂ 100% ਲਿਖਿਆ ਗਿਆ। ਬਸ ਇੰਨਾ ਕੁ ਐਡੀ ਕੁ ਚੀਜ਼ ਹੈ, ਐਫੀਡੇਵਿਟ ਕਰਵਾ ਕੇ ਲੈ ਜਿਓ।
ਅਤੇ ਜਿਹੜੇ ਮਤਲਬ ਕਿ ਜਿਹੜੀ ਤੁਹਾਡੇ ਜਿੰਨੇ ਵੀ ਮਾਰਕਸ ਹੋਣਗੇ, ਉਸ ਦੀ ਤੁਸੀਂ ਖੁਦ ਜ਼ਿੰਮੇਵਾਰੀ ਲੈਂਦੇ ਹੋ ਕਿ ਮੈਂ ਜਿਹੜੇ ਤੁਹਾਨੂੰ ਐਫੀਡੇਵਿਟ ਦੇ ਵਿੱਚ ਲਿਖ ਕੇ ਦੇ ਰਿਹਾ, ਇਹ ਮੇਰੇ ਮਾਰਕਸ ਸਹੀ ਨੇ, ਮੇਰੇ ਓਰੀਜਨਲ ਡਾਕੂਮੈਂਟਸ 'ਤੇ ਇੰਨੇ ਹੀ ਮਾਰਕਸ ਨੇ। ਬਸ ਇਹ ਇਸ਼ੂ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਇਹ ਤੁਸੀਂ ਆਪਣਾ ਐਫੀਡੇਵਿਟ ਕਰਵਾ ਕੇ ਲੈ ਜਿਓ। ਸਰ, ਮੈਂ ਅਦਰ ਸਟੇਟ ਤੋਂ ਬਿਲੋਂਗ ਕਰਦਾ, ਮੇਰੇ ਫੋਰਮ 'ਚ ਮਦਰ ਨੇਮ ਵਿੱਚ ਇੱਕ ਸਪੈਲਿੰਗ ਦੀ ਮਿਸਟੇਕ ਹੋ ਗਈ, ਮੈਂ ਇਹ ਐਫੀਡੇਵਿਟ ਕਿੱਥੋਂ ਬਣਵਾਊਂਗਾ? ਤੁਸੀਂ ਆਪਣੇ ਜਿਹੜੀ ਵੀ ਸਟੇਟ ਤੋਂ ਬਿਲੋਂਗ ਕਰਦੇ ਹੋ ਨਾ, ਤੁਸੀਂ ਉੱਥੋਂ ਹੀ ਐਫੀਡੇਵਿਟ ਬਣਵਾਓ। ਤੁਹਾਡੇ ਤਹਿਸੀਲ ਲੱਗਦੀ ਹੋਊਗੀ, ਠੀਕ ਹੈ, ਤੁਹਾਡੇ ਤਹਿਸੀਲ ਦੇ ਵਿੱਚ ਕਚਹਿਰੀਆਂ ਹੋਣੀਆਂ ਤੁਹਾਡੀਆਂ, ਤੁਸੀਂ ਉੱਥੇ ਜਾਓ, ਉੱਥੋਂ ਤੁਸੀਂ ਐਫੀਡੇਵਿਟ ਲਓ ਅਤੇ ਐਫੀਡੇਵਿਟ ਤੁਸੀਂ ਲੈ ਕੇ ਬਾਹਰੋਂ ਟਾਈਪਰਾਈਟਰ ਤੋਂ ਰਾਈਟ ਕਰਵਾ ਲਓ। ਜਿਹੜੀ ਜਿਹੜੀ ਤੁਹਾਡੀ ਪ੍ਰੋਬਲਮ ਆ, ਉਹ ਤੁਹਾਨੂੰ ਲਿਖ ਕੇ ਦੇ ਦੂਗਾ। ਅਤੇ ਮੈਂ ਤੁਹਾਨੂੰ ਐਫੀਡੇਵਿਟ ਵਾਲੀ ਵੀਡੀਓ ਬਣਵਾਈ ਹੋਈ ਆ, ਉੱਥੋਂ ਤੁਸੀਂ ਦੇਖ ਕੇ ਉਹਨੂੰ ਸਾਰਾ ਕੁਛ ਦਿਖਾ ਸਕਦੇ ਹੋ ਕਿ ਇਸ ਤਰੀਕੇ ਨਾਲ ਜਿਹੜਾ ਹੈਗਾ ਇਸ ਦੇ ਵਿੱਚ ਚੇਂਜ ਕਰਨੇ ਆ, ਠੀਕ ਹੈ, ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ, ਕੀ ਤੁਹਾਡੇ ਤੋਂ ਗਲਤੀ ਹੋਈ ਆ, ਠੀਕ ਹੈ। ਅਤੇ ਨੈਕਸਟ ਆ ਗਿਆ, ਐਫੀਡੇਵਿਟ ਨਾਲ ਡਿਸਕੁਆਲੀਫਾਈ ਤਾਂ ਨਹੀਂ ਹੋ ਸਕਦੇ ਜੀ? ਨਹੀਂ ਜੀ, ਐਫੀਡੇਵਿਟ ਤੁਹਾਨੂੰ ਸਿਲੈਕਟ ਕਰਵਾਉਣ ਖਾਤਰ, ਡਿਸਕੁਆਲੀਫਾਈ ਕਰਾਉਣ ਖਾਤਰ ਨਹੀਂ ਹੈਗਾ। ਅਗਰ ਕੋਈ ਗਲਤੀ ਹੈ ਤਾਂ ਐਫੀਡੇਵਿਟ ਨਾਲ ਉਹਨੂੰ ਸਹੀ ਕਰਵਾਓ, ਐਫੀਡੇਵਿਟ ਨਾਲ ਤੁਹਾਡੀ ਸਿਲੈਕਸ਼ਨ ਹੋ ਸਕਦੀ ਹੈ, ਡਿਸਕੁਆਲੀਫਿਕੇਸ਼ਨ ਨਹੀਂ ਹੋ ਸਕਦੇ ਤੁਸੀਂ, ਠੀਕ ਹੈ। ਸਰ, ਮੇਰੀ ਐਪਲੀਕੇਸ਼ਨ 'ਚ ਸਕੂਲ ਦੇ ਸਪੈਲਿੰਗ ਗਲਤ ਹੋ ਗਏ। ਐਫੀਡੇਵਿਟ ਹੀ ਮਤਲਬ ਕਿ ਸਾਰੀਆਂ ਚੀਜ਼ਾਂ ਦਾ ਸੋਲਿਊਸ਼ਨ ਆ ਜਿਹੜਾ ਉਹ ਐਫੀਡੇਵਿਟ ਹੀ ਹੈ। ਅਗਰ ਸਕੂਲ ਦੇ ਨੇਮ ਗਲਤ ਹੋ ਗਏ, ਉੱਥੇ ਤੁਸੀਂ ਲਿਖਾਓ ਕਿ ਮੇਰੇ ਸਕੂਲ ਦੇ ਸਪੈਲਿੰਗ ਵਿੱਚ ਇਹ ਟਾਈਪਿੰਗ ਮਿਸਟੇਕ ਹੈ, ਮੇਰੇ ਸਕੂਲ ਦਾ ਸਹੀ ਨੇਮ ਇਹ ਹੈ, ਪਰ ਗਲਤੀ ਨਾਲ ਇਹ ਨੇਮ ਲਿਖਿਆ ਗਿਆ ਅਤੇ ਇਸ ਸਾਰੀ ਉੱਪਰਲੀ ਜਾਣਕਾਰੀ ਦਾ ਮੈਂ ਖੁਦ ਜ਼ਿੰਮੇਵਾਰ ਹਾਂ। ਬਸ ਆਪਣੇ ਸਾਈਨ ਕਰੋ, ਆਪਣੇ ਪਿੰਡ ਦੇ ਨੰਬਰਦਾਰ ਦੇ ਜਾਂ ਸਰਪੰਚ ਦੀ ਸਟੈਂਪ ਲਵਾਓ ਅਤੇ ਆਪਣੇ ਜਿਹੜੇ ਉਸ 'ਤੇ ਸਾਈਨ ਕਰੋ, ਠੀਕ ਹੈ। ਆਪਣੇ ਜਾਂ ਨੰਬਰਦਾਰ ਦੇ ਜਾਂ ਸਰਪੰਚ ਦੀ ਸਟੈਂਪ 'ਤੇ ਉਹਦੇ ਸਾਈਨ ਲੱਗੇ ਹੋਣ, ਹੋਰ ਕੋਈ ਇਸ਼ੂ ਨਹੀਂ ਹੈਗਾ। ਨੈਕਸਟ ਆ ਗਿਆ, ਸਰ ਮੇਰਾ 10th ਦੇ ਸਰਟੀਫਿਕੇਟ 'ਤੇ ਨੇਮ ਅਮਰਜੀਤ ਸਿੰਘ ਹੈ, ਅਮਰਜੀਤ ਸਿੰਘ ਡਬਲ ਈ ਨਾਲ ਜੀਤ ਲਿਖਿਆ ਹੈ, ਪਰ ਪਲੱਸ 2 ਦੇ ਵਿੱਚ ਅਮਰਜੀਤ ਆਈ ਨਾਲ ਲਿਖਿਆ ਹੋਇਆ ਹੈ। ਦੇਖੋ, ਇਹਦਾ ਇਸ਼ੂ ਹੈ ਨਹੀਂ ਗਾ, ਪਰ 10-12 ਦਿਨ ਤੁਹਾਡੇ ਕੋਲ ਹੈਗੇ ਨੇਗੇ। 10-12 ਦਿਨਾਂ ਦੇ ਵਿੱਚ ਵਿੱਚ ਤੁਸੀਂ ਇਸ ਚੀਜ਼ ਨੂੰ ਅਪਡੇਟ ਕਰਵਾ ਲਓ, ਅਦਰਵਾਈਜ਼ ਤੁਹਾਨੂੰ ਐਫੀਡੇਵਿਟ ਕਰਵਾਉਣਾ ਪਊਗਾ, ਠੀਕ ਹੈ, ਐਫੀਡੇਵਿਟ ਕਰਵਾ ਕੇ ਲੈ ਕੇ ਜਾਣਾ ਪਊਗਾ। ਇਸ ਚੀਜ਼ ਦੀ ਪ੍ਰੋਬਲਮ ਆ ਸਕਦੀ ਆ, ਜਿਹੜੇ ਬੱਚਿਆਂ ਦੇ 10th ਜਾਂ ਪਲੱਸ 2 ਦੇ ਵਿੱਚ ਕੋਈ ਨੇਮ ਮਿਸਟੇਕ ਆ, ਉਹਨਾਂ ਨੂੰ ਪ੍ਰੋਬਲਮ ਆ ਸਕਦੀ ਆ। ਤਾਂ ਕਰਕੇ ਤੁਹਾਨੂੰ ਜਿਹੜਾ ਹੈਗਾ ਹੁਣੀ ਆਪਾਂ ਟਾਈਮ ਹੈਗਾ ਤੁਹਾਡੇ ਕੋਲ ਕਿ ਤੁਸੀਂ ਆਪਣੇ ਡਾਕੂਮੈਂਟ ਅਪਡੇਟ ਕਰਵਾ ਲਓ, ਖੇਚਲ ਕਰ ਲਓ, 10 ਦਿਨ ਤੋਰਾ ਫੇਰਾ ਕਰ ਲਓਗੇ, ਸਾਰੀ ਜ਼ਿੰਦਗੀ ਦੀ ਤੁਹਾਡੇ ਨੂੰ ਅੱਗੇ ਜਿਹੜੀ ਜ਼ਿੰਦਗੀ ਬਣ ਜੂਗੀ, ਨਹੀਂ ਫਿਰ ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਇਹ ਮੈਂ ਸਾਰੇ ਬੱਚਿਆਂ ਨੂੰ ਕਹਿਣਾ ਜਿਨ੍ਹਾਂ ਦੇ 10th ਦੇ, ਪਲੱਸ 2 ਦੇ ਆਧਾਰ ਕਾਰਡ, ਪੈਨ ਕਾਰਡ ਦੇ ਵਿੱਚ ਨੇਮ ਮਿਸਟੇਕ ਆ, ਤਾਂ ਉਹ ਆਪਣਾ ਜਿਹੜਾ ਹੈਗਾ ਸਹੀ ਕਰਵਾ ਸਕਦਾ, ਹੁਣ ਤੁਹਾਡੇ ਕੋਲ ਟਾਈਮ ਹੈ, ਠੀਕ ਹੈ। ਸਰ, ਡੀ ਵਿੱਚ ਕਾਸਟ ਸਰਟੀਫਿਕੇਟ ਰਿਨਿਊ ਕਰਵਾਉਣਾ ਪਊ ਜਾਂ ਫੋਰਮ ਅਪਲਾਈ ਕਰਦੇ ਟਾਈਮ ਵਾਲਾ ਲੱਗੂਗਾ? ਦੇਖੋ, ਉਹੀ ਲੈ ਜਿਓ ਤੁਸੀਂ ਜਿਹੜਾ ਤੁਸੀਂ ਫੋਰਮ ਅਪਲਾਈ ਕਰਨ ਵੇਲੇ ਲਾਇਆ ਸੀ, ਪਰ ਉਹ ਅਗਰ ਉਹ ਜ਼ਿਆਦਾ ਪੁਰਾਣਾ ਹੈ ਤਾਂ ਤੁਸੀਂ ਰਿਨਿਊ ਕਰਾ ਕੇ ਨਵਾਂ ਵੀ ਬਣਾ ਕੇ ਲੈ ਜਾਓ ਅਤੇ ਪੁਰਾਣਾ ਵੀ ਲੈ ਜਾਓ ਅਤੇ ਉਹਨਾਂ ਦੇ ਤਿੰਨ ਤਿੰਨ ਫੋਟੋ ਕਾਪੀਆਂ ਲੈ ਜਾਓ। ਅਤੇ ਰਿਨਿਊ ਕਰਾਉਣਾ ਜਾਂ ਕੁਛ ਵੀ ਅਪਡੇਟ ਕਰਵਾਉਣਾ, ਇਹ ਕੋਈ ਜ਼ਿਆਦਾ ਲੰਮਾ ਪ੍ਰੋਸੈਸ ਨਹੀਂ ਹੁੰਦਾ। ਇਸ ਲਈ ਜਿਹੜਾ ਹੈਗਾ ਇਸ ਚੀਜ਼ ਨੂੰ ਘੋਲ ਨਾ ਕਰੋ। ਤੁਹਾਡੀ ਜਿਹੜੇ ਹੈਗੇ ਮਤਲਬ ਕਿ ਸਾਰੇ ਫਿਊਚਰ ਦਾ ਸਵਾਲ ਆ, ਤੁਸੀਂ ਇੱਥੋਂ ਜਿਹੜਾ ਹੈ ਇਹਨੂੰ ਅਪਡੇਟ ਕਰਵਾ ਕੇ ਉੱਥੇ ਦੋ ਹੀ ਲੈ ਜਾਓ, ਠੀਕ ਹੈ।
ਤੇ ਮੈਂ ਉਮੀਦ ਕਰਦਾ ਜਿਹੜੇ ਅੱਜ ਦੇ ਤੁਹਾਡੇ ਸਾਰੇ ਡਾਊਟ ਨੇ ਉਹ ਕਲੀਅਰ ਹੋ ਗਏ ਹੋਣਗੇ। ਤੇ ਬਾਕੀ ਅਗਰ ਹੋਰ ਵੀ ਕੋਈ ਬੱਚਿਆਂ ਦਾ ਕਿਸੇ ਦਾ ਡਾਊਟ ਰਹਿੰਦਾ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਹਨੇਰੇ ਸਵੇਰੇ ਤੁਹਾਡੇ ਜਿਹੜੇ ਸਾਰੇ ਬੱਚਿਆਂ ਦੇ ਰਿਪਲਾਈ ਕਰਾਂ। ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.